ਹਾਂਜੀ ਭਾਨੇ ਸਿੱਧੂ ਬਾਈ ਦੀ ਰਿਹਾਈ ਵਾਸਤੇ ਤੁਸੀਂ ਸਾਰੇ ਬੰਦੇ ਉਡੀਕ ਕਰੀ ਜਾਂਦੇ ਸੀ ਜਿਹੜੀ ਅੱਜ ਮੀਟਿੰਗ ਹੋਈ ਹੈ ਲੱਖੇ ਸਿਧਾਣੇ ਬਾਈ ਹੋਰਾਂ ਨੇ ਕੀਤੀ ਹੈ ਜਥੇਬੰਦੀਆਂ ਨੇ ਕੀਤੀ ਹੈ ਉਹਦੇ ਵਿੱਚ ਅੱਜ ਰਾਤ ਨੂੰ 12 ਵਜੇ ਤੱਕ ਦਾ ਟਾਈਮ ਦਿੱਤਾ ਹੈਗਾ ਪ੍ਰਸ਼ਾਸਨ ਨੂੰ ਵੀ ਅੱਜ ਰਾਤ ਨੂੰ 12 ਵਜੇ ਤੋਂ ਪਹਿਲਾਂ ਪਹਿਲਾਂ ਯਾਨੀ ਕਿ 11 ਤਰੀਕ ਨੂੰ ਸ਼ੁਰੂ ਹੋਣ ਤੋਂ ਪਹਿਲਾਂ ਤੇ 10 ਤਰੀਕ ਖਤਮ ਹੋਣ ਤੋਂ ਪਹਿਲਾਂ ਭਾਨੇ ਸਿੱਧੂ ਨੂੰ ਰਿਹਾ ਕਰਦੇ ਪ੍ਰਸ਼ਾਸਨ ਤੇ ਜਿਹੜੇ 3 ਤਰੀਕ ਨੂੰ ਪਰਚੇ ਪਾਏ ਗਏ ਸੀ ਠੀਕ ਹੈ ਜਿਹੜੇ ਲੋਕ ਉੱਥੇ ਮੌਜੂਦ ਹੀ ਨਹੀਂ ਸੀ ਬਲਬਰ ਟੋਲ ਪਲਾਜੇ ਤੇ ਉਹ ਪਰਚੇ ਸਾਰੇ ਰੱਦ ਕੀਤੇ ਜਾਣ ਤੇ ਪੁਲਿਸ ਪ੍ਰਸ਼ਾਸਨ ਖੁੱਲ ਕੇ ਉਹ ਚੀਜ਼ ਬਾਰੇ ਮੀਡੀਆ ਦੇ ਵਿੱਚ ਦੱਸੇ ਵੀ ਉਹ ਪਰਚੇ ਰੱਦ ਕਰਤੇ ਤੇ ਦੂਸਰਾ ਇੱਕ ਇਹ ਇਹਦੇ ਵਿੱਚ ਤਿੰਨ ਮੰਗਾਂ ਨੇ ਇਹ ਤੀਸਰੀ ਮੰਗ ਇਹ ਆ ਵੀ ਜਿਹੜੀ ਭੰਨ ਤੋੜ ਹੋਈ ਹੈ ਕਿ ਲੋਕਾਂ ਦੇ ਟਰੈਕਟਰਾਂ ਦਾ ਕਿਤੇ ਚੀਜ਼ ਦਾ ਕੋਈ ਨੁਕਸਾਨ ਹੋਇਆ ਉਹਦੀ ਸਰਕਾਰ ਪਰਪਾਈ ਕਰੇ ਅੱਜ ਰਾਤ ਨੂੰ 12 ਵਜੇ ਤੱਕ ਦਾ ਸਮਾਂ ਦੋ ਹੁਣ ਕਾਰਵਾਈ ਕਰਦਾ ਹੈ ਕੀ ਅਕੇ ਜਾਣਕਾਰੀ ਦਿੰਦਾ ਹੈ ਕੀ ਉਹ ਫੈਸਲਾ ਲੈਂਦਾ ਹੈ ਉਹ ਉਹਨਾਂ ਦੇ ਡਿਪੈਂਡ ਕਰਦਾ ਉਹ ਵੀ ਗੱਲਬਾਤ ਜਦੋਂ ਕੋਈ ਬਾਹਰ ਆਊਗੀ ਤੁਹਾਨੂੰ ਅਸੀਂ ਦੱਸ ਦਾਂਗੇ ਪਰ ਜਿਹੜੇ ਲੋਕ ਭਾਨੇ ਸਿੱਧੂ ਬਾਈ ਦੀ ਰਿਹਾਈ ਦੀ ਉਡੀਕ ਕਰ ਰਹੇ ਸੀ ਵੇਟ ਕਰੀ ਜਾਂਦੇ ਸੀ ਉਹਨਾਂ ਵਾਸਤੇ ਇਹ ਨਿਊਜ਼ ਹੈ ਵੀ ਹਲੇ ਤੱਕ ਕੋਈ ਪ੍ਰਾਪਰ ਨਹੀਂ ਹੋਇਆ ਹੈਗਾ ਵੀ ਉਹਨਾਂ ਨੇ ਕਿੰਨੇ ਵਜੇ ਛੱਡਣੇ ਪਰ ਜਿਹੜੀਆਂ ਆਪਣੀਆਂ ਜਥੇਬੰਦੀਆਂ ਨੇ ਆਗੂ ਨੇ ਜਿਨ੍ਹਾਂ ਨੇ ਫੈਸਲਾ ਲੈਣਾ ਸੀ ਉਹਨਾਂ ਨੇ ਸਰਕਾਰ ਨੂੰ ਪ੍ਰਸ਼ਾਸਨ ਨੂੰ ਅੱਜ ਰਾਤ ਨੂੰ 12 ਵਜੇ ਤੱਕ ਦਾ ਸਮਾਂ ਦਿੱਤਾ ਹੈ ਅੱਗੇ ਕੀ ਹੁੰਦਾ ਉਹ ਸਾਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰ ਦਾਂਗੇ